ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਹਿਣਾ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅੱਜ ਵਾਲੀ ਜੋ ਵੀਡੀਓ ਆ ਜੀ, ਉਹ ਆਪਾਂ ਤੁਹਾਨੂੰ ਫਰਾਕ ਦੀ ਕਟਾਈ ਦੱਸਣ ਲੱਗੇ ਆ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਜੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਟੱਫ ਚੈੱਕ ਕਰਵਾ ਦਿੰਨੀ ਆ ਕੀ ਸਟੱਫ ਆਪਣੇ ਕੋਲੇ ਆ। ਦੇਖੋ ਜੀ, ਕਾਟਨ ਦੇ ਵਿੱਚ ਸਟੱਫ ਆ, ਇਹਦੀ ਫਰਾਕ ਦੀ ਕਟਾਈ ਹੋਣੀ ਆ। ਠੀਕ ਹੈ ਜੀ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਚੌੜੇ ਪਣੇ ਦੇ ਵਿੱਚ ਕੱਪੜਾ ਕਾਟਨ ਦੇ ਵਿੱਚ, ਹਰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਕਾਟਨ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਧੋ ਲਿਆ ਕਰੋ, ਪਾਣੀ ਦੇ ਵਿੱਚ ਡਿੱਪ ਕਰ ਲਿਆ ਕਰੋ। ਆਹ ਵਾਲੀ ਕੰਨੀ ਕਿਤੇ ਵੀ ਯੂਜ਼ ਨਾ ਕਰਿਆ ਕਰੋ, ਉਤਾਰ ਦਿਆ ਕਰੋ। ਠੀਕ ਹੈ ਜੀ, ਹੁਣ ਇਹ ਫਰਾਕ ਦਾ ਨਾਪ ਸੁਣ ਲਓ ਤੁਸੀਂ ਕੀ ਆ। ਠੀਕ ਹੈ ਜੀ। ਹਾਂਜੀ, ਫਰਾਕ ਦੀ ਜਿਹੜੀ ਲੰਬਾਈ ਆ ਉਹ ਹੈਗੀ ਹੈ ਜੀ 45 ਇੰਚ ਲੰਬਾਈ, ਲੈਂਥ ਹੈਗੀ ਆ 45 ਇੰਚ। ਤੇ ਘੇਰ ਇਹਨਾਂ ਦੇ ਕੋਈ ਚੱਕਰ ਨਹੀਂ, ਘੇਰ ਤਾਂ ਵੱਧ ਘੱਟ ਰੱਖਣਾ ਕਿਉਂਕਿ ਆਪਾਂ ਵਲ ਪਾਉਣੇ ਆ। ਠੀਕ ਹੈ, ਕੋਈ ਚੌਕ ਨਹੀਂ ਰੱਖਣੀ, ਵਲਾਂ ਵਾਲੀ ਫਰਾਕ ਬਣਾਉਣੀ ਆ ਸਿੱਧੀ। ਤੇ ਛਾਤੀ ਇਹਨਾਂ ਦੇ 17 ਇੰਚ ਹੈ ਜੀ, ਫੁੱਲ ਨਾਪ 34, ਹਾਫ ਨਾਪ 17। ਤੇ ਕਮਰ ਇਹਨਾਂ ਦੇ ਫੁੱਲ ਨਾਪ 28, ਹਾਫ ਨਾਪ 14। ਤੇ ਹਿੱਪ ਦਾ ਕੋਈ ਮਾਰਜਨ ਨਹੀਂ ਹੋਣਾ ਜੀ, ਉਹ ਆਪਾਂ ਸ਼ੇਪ ਪਾ ਦੇਣੀ ਹੁੰਦੀ ਆ ਫਰੋਕ ਦੇ ਵਿੱਚ। ਫਰੋਕ ਦੇ ਵਿੱਚ ਜਿਹੜਾ ਮੇਨ ਨਾਪ ਹੁੰਦਾ, ਤੀਰੇ ਦਾ ਹੁੰਦਾ, ਛਾਤੀ ਦਾ ਹੁੰਦਾ ਔਰ ਕਮਰ ਦਾ ਹੁੰਦਾ। ਠੀਕ ਹੈ ਜੀ, ਇਸ ਚੀਜ਼ ਦਾ ਤੁਸੀਂ ਵੀ ਧਿਆਨ ਰੱਖਿਓ। ਔਰ ਸਾਹਮਣੇ ਦੀ ਕਾਟ ਕਿੰਨੀ ਪੈਣੀ ਆ, ਉਹ ਵਾਲਾ ਤੁਸੀਂ ਐਸਟੀਮੇਟ ਰੱਖਿਆ ਕਰੋ। ਜੋ ਤੁਹਾਨੂੰ ਨਾਪ ਦੇ ਕੇ ਜਾਂਦੇ ਆ, ਉਹ ਤੇ ਨਾਪ ਦੇਖ ਲਿਆ ਕਰੋ। ਠੀਕ ਹੈ ਜੀ, ਹੁਣ 45 ਇੰਚ ਇਹਨਾਂ ਦੀ ਲੈਂਥ ਆ, 45 ਦੇ ਵਿੱਚੋਂ 14 ਇੰਚ ਘਟਾ ਦੇਣਾ। 14 ਇੰਚ ਘਟਾ ਕੇ ਬਾਕੀ ਕਿੰਨਾ ਰਹਿ ਜਾਊਗਾ, ਉਹ ਬਾਕੀ ਉਹਦਾ ਤੁਸੀਂ ਘੇਰ ਕੱਟ ਦੇਣਾ। ਠੀਕ ਹੈ ਜੀ, ਆਪਣੇ ਕੋਲੇ ਐਂਚੀ ਟੇਪ ਆ। ਆਹ ਦੇਖੋ ਜੀ, ਆ 45 ਇੰਚ ਆਪਣੇ ਕੋਲੇ, ਇਸ ਤਰ੍ਹਾਂ ਨਾਪ ਮਾਰ ਲੈਣਾ। 14 ਇੰਚ ਦੀ ਬਾਡੀ ਪਾਉਣੀ ਆ, ਉੱਪਰਲੀ ਇੰਚ ਸੀਨ ਚ ਆ ਜਾਊਗਾ, ਅੱਧੀ ਸੀਨ ਉੱਪਰ ਆ ਜਾਊਗਾ। 12.5, 13 ਇੰਚ ਦੀ ਬਾਡੀ ਜਿਹੜੀ ਉੱਪਰਲੀ ਤਿਆਰ ਹੋ ਜਾਂਦੀ ਹੁੰਦੀ ਆ। 45 ਇੰਚ ਤੋਂ ਬਾਅਦ ਦੂਸਰੀ ਜਿਹੜੀ ਲੈਂਥ ਰਹਿ ਗਈ, ਤੁਸੀਂ ਉਹਦੇ ਪੱਲੇ ਨੀਚੇ ਕਟਾਈ, ਉਹ 45 ਇੰਚ ਦੇ ਵਿੱਚ ਵੀ ਵੀਰੇ 2 ਇੰਚ ਦਾ ਐਕਸਟਰਾ ਮਾਰਜਨ ਰੱਖਿਓ ਤੁਸੀਂ। ਜਿਹੜੇ ਨੀਚੇ ਪੱਲੇ ਵਲਾਂ ਵਾਲੇ ਕੱਟਣੇ ਆ, ਚੌਰਸ ਪੱਲੇ, ਮੈਂ ਤੁਹਾਨੂੰ ਦੱਸੂਗੀ, ਉਹਦੇ ਤੁਸੀਂ 2 ਇੰਚ ਦਾ, 3 ਇੰਚ ਦਾ ਮਾਰਜਨ ਰੱਖਣਾ। 1.5 ਇੰਚ ਦੀ ਨੀਚੇ ਪੱਟੀ, ਜਾਂ ਜੇ ਤੁਸੀਂ ਪੀਕੋ ਕਰਵਾਉਣੀ ਹੋਈ ਤਾਂ ਕੋਈ ਜ਼ਰੂਰਤ ਨਹੀਂ ਉਹ ਰੱਖਣ ਦੀ, ਫਿਰ ਤੁਸੀਂ 2 ਇੰਚ ਦਾ ਰੱਖ ਲਿਓ, ਨਹੀਂ ਤੁਸੀਂ 3 ਇੰਚ ਦਾ ਰੱਖ ਲਿਓ। ਠੀਕ ਹੈ ਜੀ, ਇਸ ਚੀਜ਼ ਦਾ ਤੁਸੀਂ ਵੀ ਰੱਖਿਓ ਧਿਆਨ। ਹਾਂਜੀ, ਹੁਣ ਦੇਖੋ ਜੀ, ਆਪਾਂ ਜਿਹੜੀ ਇਹਨਾਂ ਦੀ ਬਾਡੀ ਹੈ, ਮੈਂ ਤੁਹਾਨੂੰ ਦੱਸਤਾ 14 ਇੰਚ ਦੀ ਕਟਾਈ ਹੋਊ, 3 ਇੰਚ ਦੀ ਨੀਚੇ ਜਿਹੜੇ ਪੱਲਿਆਂ ਦੀ ਕਟਾਈ ਹੋਣੀ ਆ, ਉਹ 34 ਇੰਚ ਦੀ ਹੋਣੀ ਆ। 34 ਇੰਚ ਦੀ ਕਿਉਂ ਹੋਣੀ ਆ? 2 ਇੰਚ, 45 ਇੰਚ ਆਪਾਂ ਫਰੋਕ ਤਿਆਰ ਕਰਨੀ ਆ, 2 ਇੰਚ ਐਕਸਟਰਾ ਮਾਰਜਨ ਲਵਾਂਗੇ। 1 ਇੰਚ ਤਾਂ ਵਲਾਂ ਦੀ ਫੋਲਡਿੰਗ ਚ ਆ ਜਾਊਗਾ, ਜਿਹੜੇ ਆਪਾਂ ਵਲ ਪਾਵਾਂਗੇ ਤੇ ਬਾਡੀ ਜੁਆਇੰਟ ਕਰਾਂਗੇ, ਉਹਦੇ ਵਿੱਚ ਆ ਜਾਂਦਾ ਹੁੰਦਾ 1 ਇੰਚ ਕੱਪੜਾ। ਠੀਕ ਹੈ ਜੀ, ਹੁਣ ਇਹ ਮੈਂ ਤੁਹਾਨੂੰ ਦੱਸ ਦਿੱਤਾ ਕਟਾਈ ਦਾ ਹਿਸਾਬ ਵੀ ਕਿੰਨੀ ਲੈਂਥ ਦੇ ਹਿਸਾਬ ਨਾਲ ਕਿੰਨੀ ਕਟਾਈ ਕੀਤੀ ਜਾਣੀ ਹੈ। ਆ ਜਾਓ ਜੀ, ਹੁਣ ਮੈਂ ਤੁਹਾਨੂੰ ਉੱਪਰਲੀ ਬਾਡੀ ਕਟਾਈ ਕਰਕੇ ਦੱਸਦੀ ਹਾਂ ਪਹਿਲਾਂ। ਆਹ ਦੇਖੋ ਜੀ, ਚੌੜੇ ਪਣੇ ਦਾ ਕੱਪੜਾ, ਤਹਿ ਲੱਗੀ ਹੋਈ ਆ, ਚੰਗੀ ਤਰ੍ਹਾਂ ਪਾਣੀ ਦੇ ਵਿੱਚ ਵਾਸ਼ ਕਰਕੇ ਕੱਪੜਾ ਉਹ ਕੀਤਾ, ਇਹਨੂੰ ਘੇਰ ਲੋਟ ਫੋਲਡਿੰਗ ਕਰ ਲੈਣਾ। ਠੀਕ ਹੈ ਜੀ, ਘੇਰ ਲੋਟ ਫੋਲਡਿੰਗ ਹੈਗਾ, ਫੋਰ ਫੋਲਡਿੰਗ ਕਰ ਲੈਣੀ ਆ ਇਹਨੂੰ ਇਸ ਤਰ੍ਹਾਂ। ਠੀਕ ਹੈ ਜੀ, ਫੋਰ ਫੋਲਡਿੰਗ ਕਰਨ ਤੋਂ ਬਾਅਦ ਤੁਹਾਨੂੰ ਮੈਂ ਦੱਸਦੀ ਹਾਂ ਜੀ, 14 ਇੰਚ ਦੀ ਬਾਡੀ ਉਤਾਰੋਗੇ ਸਭ ਤੋਂ ਪਹਿਲਾਂ। ਠੀਕ ਹੈ ਜੀ, ਆ ਲਓ, ਠੀਕ ਹੈ ਵੀਰੇ, ਇਸ ਤਰ੍ਹਾਂ ਸਭ ਤੋਂ ਪਹਿਲਾਂ 14 ਇੰਚ ਦੀ ਫੋਲਡਿੰਗ ਆਪਾਂ, ਸੌਰੀ, 4 ਫੋਲਡਿੰਗ ਕਰ ਲਿਆ, 2 ਫੋਲਡਿੰਗ ਸੀਗਾ ਘੇਰੇ ਲੋਟ। ਤੇ ਹੁਣ ਤੁਸੀਂ ਇੱਥੋਂ ਇੰਚੀ ਟੇਪ ਰੱਖੋਗੇ ਜੀ, ਇੱਥੋਂ ਇੰਚੀ ਟੇਪ ਰੱਖਦੇ ਹੋਏ 14 ਇੰਚ ਦੀ ਬਾਡੀ ਉਤਾਰ ਲਓਗੇ। ਇੰਚ ਵਲਾਂ ਦੀ ਫੋਲਡਿੰਗ ਚ ਆਜੂ, ਅੱਧਾ ਕੁ ਇੰਚ ਉੱਤੇ 12 ਕੁ ਇੰਚ ਦੀ ਬਾਡੀ ਹੀ ਸੋਹਣੀ ਲੱਗਦੀ ਹੈ, 13 ਕੁ ਇੰਚ ਦੀ ਜ਼ਿਆਦਾ ਵੱਡੀ ਬਾਡੀ ਸਹੀ ਸੋਹਣੀ ਨਹੀਂ ਲੱਗਦੀ। ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਜੇ ਤੁਸੀਂ ਉੱਪਰਲੀ ਬਾਡੀ ਜ਼ਿਆਦਾ ਵੱਡੀ ਪਾ ਲੈਂਦੇ ਆ, ਫਿਰ ਤੁਹਾਡੀ ਕਮਰ ਦਾ ਜਿਹੜਾ ਨਾਪ ਹੁੰਦਾ ਨਾ, ਉਹ ਸਹੀ ਨਹੀਂ ਆਉਂਦਾ, ਫਿਟਿੰਗ ਸਹੀ ਨਹੀਂ ਆਊਗੀ। ਠੀਕ ਹੈ ਜੀ, ਝੋਲ ਜਿਹੀ ਬਣੂਗੀ ਇੱਕ ਤਰ੍ਹਾਂ ਦੀ। ਉਹ ਹੁਣ ਆਪਣੇ ਕੋਲ ਕੋਈ ਫਰਾਕ ਹੋਵੇ ਤਾਂ ਉਸ ਤਰ੍ਹਾਂ ਦੀ ਮੈਂ ਤੁਹਾਨੂੰ ਦਿਖਾ ਦਿੰਦੀ ਵੀ ਉਹ ਝੋਲ ਕਿਸ ਤਰ੍ਹਾਂ ਬਣਦੀ ਹੁੰਦੀ ਹੈ। ਜ਼ਿਆਦਾ ਵੱਡੀ ਬਾਡੀ ਦੇ ਵਿੱਚ ਝੋਲ ਬਣਦੀ ਹੈ ਉਹ, ਤੇ ਇਸ ਲਈ ਤੁਸੀਂ ਵੀ ਬਾਡੀ ਛੋਟੀ ਰੱਖਿਓ। ਠੀਕ ਹੈ ਜੀ। ਆਹ ਲਓ, ਹੁਣ ਵੀਰੇ ਆਪਾਂ 14 ਇੰਚ ਦੀ ਇਹ ਉਤਾਰ ਲਿਆ ਤੇ ਆਪਾਂ ਨੂੰ ਜਿਹੜਾ ਕੱਪੜਾ ਚਾਹੀਦਾ, ਕਮਰ 14 ਇੰਚ ਆ, ਛਾਤੀ 17 ਇੰਚ ਆ, ਹਨਾ, ਫੁੱਲ ਨਾਪ 34, ਹਾਫ ਨਾਪ 17। 17 ਦੇ ਹਿਸਾਬ ਨਾਲ ਤੁਸੀਂ ਇੱਥੋਂ ਕੇਰਾ ਐਸਟੀਮੇਟ ਲਾਓ, 8 8 16, 8.5, 8.5 ਦੇ ਵਿੱਚ ਪਲੇਟਾਂ ਦਾ ਮਾਰਜਨ 9 ਰੱਖੋ, ਹਨਾ, 9 ਦੇ ਨਾਲ 2 ਇੰਚ ਐਕਸਟਰਾ ਮਾਰਜਨ ਵੀ ਚਾਹੀਦਾ। ਬਸ ਆਹ ਕੰਨੀ ਕੰਨੀ ਉਤਰ ਜੂਗੀ। ਇੱਥੋਂ ਸ਼ੇਪ ਵੀ ਪਾ ਦਾਂਗੇ ਆਪਾਂ, ਕੇਰਾ ਕੰਨੀ ਉਤਾਰ ਦਿੰਨੇ ਆ। ਠੀਕ ਹੈ ਜੀ। ਆ ਲਓ ਜੀ, ਆ ਲਓ ਵੀਰੇ, ਹੁਣ ਆਪਾਂ 14 ਇੰਚ ਦੀ ਉੱਪਰਲੀ ਬਾਡੀ ਉਤਾਰ ਲਈ। ਹੁਣ ਮੈਂ ਅਗਲੇ ਪੱਲੇ ਵੀ ਉਤਾਰ ਕੇ ਤੁਹਾਨੂੰ ਦੱਸ ਹੀ ਦਿੰਨੀ ਆ ਤੇ ਠੀਕ ਹੈ, ਉਸ ਤੋਂ ਬਾਅਦ ਆਪਾਂ ਇਹਦੀ ਕਟਾਈ ਤੁਹਾਨੂੰ ਦੱਸਦੇ ਆ ਵੀ ਇਹਦੀ ਫਿਟਿੰਗ ਦੀ ਮਾਰਕਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਠੀਕ ਹੈ ਜੀ। ਉਸੇ ਤਰ੍ਹਾਂ 2 ਫੋਲਡਿੰਗ ਹੈਗਾ ਕੱਪੜਾ ਤੇ 4 ਫੋਲਡਿੰਗ ਕਰ ਲਿਆ ਮੈਂ। ਆਹ ਵੇਖੋ ਜੀ, 4 ਫੋਲਡਿੰਗ ਇਸੇ ਤਰ੍ਹਾਂ ਹੀ 4 ਫੋਲਡਿੰਗ ਕਰ ਲੈਣਾ, ਇਹਨੂੰ ਪਾਸੇ ਕਰ ਦਿਓ, ਕੱਟ ਨਾ ਲੱਗ ਜੇ। ਠੀਕ ਹੈ ਜੀ, ਇਸ ਤਰ੍ਹਾਂ 4 ਫੋਲਡਿੰਗ ਕਰਨ ਤੋਂ ਬਾਅਦ ਹੁਣ ਪੱਲੇ ਉਤਾਰ ਲੈਣੇ 4 ਫੋਲਡਿੰਗ ਕਰਕੇ। ਕੋਈ ਜ਼ਿਆਦਾ ਔਖੀ ਨਹੀਂ ਜੀ ਫਰਾਕ ਦੀ ਕਟਿੰਗ, ਮੈਨੂੰ ਤਾਂ ਕਮੀਜ਼ ਨਾਲੋਂ ਵੀ ਸੌਖਾ ਲੱਗਦਾ ਇਹ ਕੰਮ। ਠੀਕ ਹੈ, ਜਿਹੜਾ ਕੰਮ ਆਪਾਂ ਕਰਨ ਲੱਗ ਜਾਂਦੇ ਆ ਉਹ ਈਜੀ ਹੋ ਜਾਂਦਾ ਹੁੰਦਾ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ ਜੀ। ਠੀਕ ਹੈ, ਹੁਣ ਆਹ ਦੇਖੋ ਜੀ, ਹੁਣ ਆਪਾਂ 14 ਇੰਚ ਦਾ ਉਹ ਬਾਡੀ ਦੀ ਆਹ ਉਤਾਰੇ ਆ ਪੱਲੇ, ਤੇ ਆਹ ਵਾਲੇ ਪੱਲੇ ਤੁਸੀਂ ਉਤਾਰ ਲਿਓ ਵੀਰੇ ਫੋਲਡਿੰਗ ਰੱਖ ਕੇ। ਫੋਲਡਿੰਗ ਦਾ ਮਾਰਜਨ, ਮੈਂ ਵਾਰ-ਵਾਰ ਇਹੀ ਗੱਲ ਰਿਪੀਟ ਕਰਦੀ ਹਾਂ, ਫੋਲਡਿੰਗ ਦਾ ਮਾਰਜਨ ਵਿੱਚ ਐਡ ਕਰਨਾ ਤੁਸੀਂ। ਠੀਕ ਹੈ, ਉੱਪਰ ਵਲਾਂ ਵਾਲਾ ਵੀ ਤੇ ਨੀਚੇ ਫੋਲਡਿੰਗ ਵਾਲਾ ਵੀ। ਹੁਣ ਮੈਂ ਇੱਥੇ ਜਿਹੜੇ 34 ਇੰਚ ਦੇ ਪੱਲੇ ਉਤਾਰੂੰਗੀ। ਠੀਕ ਹੈ ਜੀ, ਜਾਂ ਤੁਸੀਂ ਇਸ ਤਰ੍ਹਾਂ ਕਰ ਲਿਓ, ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਸਮਝ ਆਉਂਦਾ ਹਨਾ ਵੀ ਕਿੰਨਾ ਘਟਾ ਕੇ ਕਿਵੇਂ ਕਰੀਏ। 34 ਇੰਚ ਕੱਢਿਆ ਨਾ, ਸੌਰੀ, 14 ਇੰਚ ਦੀ ਬਾਡੀ ਉਤਾਰੀ ਹੈ ਨਾ, 14 ਇੰਚ ਇਸ ਤਰ੍ਹਾਂ ਫੀਤਾ ਉੱਪਰ ਨੂੰ ਛੱਡ ਦਿਓ। ਠੀਕ ਹੈ, 14 ਇੰਚ ਫੀਤਾ ਛੱਡ ਕੇ ਤੇ ਹੁਣ ਤੁਸੀਂ ਇੱਥੇ ਮਾਰਕਿੰਗ ਕਰ ਲਿਓ। ਠੀਕ ਹੈ, ਮੈਂ ਤੁਹਾਨੂੰ ਇੱਧਰ ਕੈਮਰੇ ਦੇ ਵਿੱਚ ਆਪਣੇ ਪੂਰੀ ਨਹੀਂ ਆ ਰਹੇ ਪੱਲੇ, ਇੱਥੇ ਦਿਖਾ ਦਿੰਦੇ ਹਾਂ, ਅੱਗੇ 14 ਇੰਚ ਇੰਚੀ ਟੇਪ ਨਿਕਾਲ ਦਾਂਗੇ। ਆਹ ਦੇਖੋ ਜੀ, 14 ਇੰਚ ਇੱਥੇ ਆਉਂਦਾ ਹੈ ਨਾ, 14 ਇੰਚ ਨੂੰ ਨੀਚੇ ਕਰ ਦਿਓ, ਇੱਥੋਂ 14 ਇੰਚ ਤੋਂ ਲੱਗ ਜਾਓ, 14 ਇੰਚ ਦੀ ਤੁਸੀਂ ਬਾਡੀ ਉਤਾਰ ਦਿੱਤੀ। ਹੁਣ ਤੁਹਾਨੂੰ ਚਾਹੀਦੀ ਆ 45 ਇੰਚ।
ਜਿਹੜੀ ਫਰਾਕ ਦੀ ਲੈਂਥ ਆ, ਓਕੇ ਜੀ, 45 ਇੰਚ ਚਾਹੀਦੀ ਆ। ਇਹਦੇ ਵਿੱਚ 2 ਇੰਚ ਨੀਚੇ ਫੱਟੀ ਵੀ ਫੋਲਡਿੰਗ ਕਰਨੀ ਹੈ ਤੇ ਉੱਪਰ ਵਲਾਂ ਦੇ ਵਿੱਚ ਵੀ ਆਉਣਾ। 2 ਇੰਚ ਐਕਸਟਰਾ ਮਾਰਜਨ ਲੈ ਲਓ, 47 ਦੀ ਕਟਾਈ ਕਰ ਦਿਓ, ਠੀਕ ਹੈ ਜੀ, 47 ਦੀ। ਓਕੇ ਜੀ, ਹੁਣ ਆਹ ਦੇਖੋ, ਇਹ ਤੇ 47 ਤੇ ਲਾ ਲਿਆ ਜਿੰਨਾ ਆਪਣਾ ਕਮੀਜ਼। ਹੁਣ ਤੁਸੀਂ ਇਸ ਤਰ੍ਹਾਂ ਵੀ ਨਾਪ ਕੇ ਤੁਹਾਨੂੰ ਮੈਂ ਦਿਖਾ ਦਿੰਨੀ ਆ। ਦੇਖੋ, ਉਹੀ 33 ਇੰਚ ਤਿਆਰ ਹੋ ਗਿਆ। 33 ਇੰਚ ਤੋਂ 34 ਇੰਚ ਦਾ ਮਾਰਜਨ ਮੈਂ ਤੁਹਾਨੂੰ ਕਿਹਾ ਸੀ ਵੀ ਜਿਹੜੇ ਪੱਲੇ ਉਤਾਰੇ ਜਾਣਗੇ, ਠੀਕ ਹੈ ਜੀ। ਆਹ ਤੁਹਾਡੇ ਸਾਹਮਣੇ ਵੀਰੇ ਮੈਂ ਇਹ ਪੱਲੇ ਵੀ ਉਤਾਰ ਦਿੰਨੀ ਆ। ਇਸ ਤਰ੍ਹਾਂ ਫੋਰ ਫੋਲਡਿੰਗ ਕਰਕੇ ਨਾ ਪੱਲੇ ਉਤਾਰਨੇ ਸੌਖੇ ਆ ਜੀ, ਤੁਸੀਂ ਵੀ ਇਸ ਤਰ੍ਹਾਂ ਉਤਾਰ ਲਿਆ ਕਰੋ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਉਤਾਰ ਲਏ। ਹੁਣ ਤੁਸੀਂ ਕੀ ਕਰਨਾ, ਇਹਨਾਂ ਪੱਲਿਆਂ ਦੇ ਵਿੱਚ ਤਾਂ ਕੋਈ ਉਹ ਦੇਖਣਾ ਨਹੀਂ ਹੁੰਦਾ ਆਪਾਂ, ਠੀਕ ਹੈ। ਇੱਕ ਪੱਲਾ ਉਤਰਿਆ, ਇੱਕ ਪੱਲਾ ਹੋਰ ਉਤਾਰਨਾ, ਇਦਾਂ ਹੀ ਆਪਾਂ। ਫਿਰ ਮੈਂ ਤੁਹਾਨੂੰ ਦੱਸਦੀ ਆ ਵੀ ਅੱਗੇ ਤੁਸੀਂ ਕੀ ਕਰਨਾ, ਠੀਕ ਹੈ ਜੀ। ਇਹ ਪੱਲਾ ਉਤਾਰ ਲਿਆ ਆਪਾਂ, ਹੁਣ ਇਹਨੂੰ ਰੱਖ ਦਈਏ ਆਪਾਂ ਸਾਈਡ ਤੇ। ਆ ਲਓ ਜੀ, ਜੇ ਤਾਂ ਘੱਟ ਵਲਾਂ ਵਾਲੀ ਫਰਾਕ ਬਣਾਉਣੀ ਆ ਵੀਰੇ, ਹਨਾ, ਮੈਂ ਤੁਹਾਨੂੰ ਇਹੀ ਕਹੂੰਗੀ, ਜੇ ਤਾਂ ਘੱਟ ਵਲਾਂ ਵਾਲੀ ਫਰਾਕ ਬਣਾਉਣੀ ਆ, ਮਤਲਬ ਕਿ ਦੋ ਵਲ ਹੀ ਪਾਉਣੇ ਆ ਦੋਨੇ ਸਾਈਡ, ਫੇਰ ਤਾਂ ਵੀਰੇ ਇੰਨੀ ਚੌੜਾਈ ਦਾ ਪੱਲਾ ਬਹੁਤ ਆ, ਠੀਕ ਹੈ। ਫਰਾਕ ਲਈ ਇੰਨਾ ਚੌੜਾਈ ਤੇ ਘੇਰ ਸਾਰਾ ਕੁਝ ਓਕੇ ਆ, ਠੀਕ ਹੈ। ਜੇ ਤੁਸੀਂ ਵਲ ਜ਼ਿਆਦਾ ਪਾਉਣੇ ਆ, ਫਿਰ ਜਿਹੜੀ ਪੱਲਿਆਂ ਦੀ ਚੌੜਾਈ ਆ ਉਹ ਕਿੰਨੀ ਮਰਜ਼ੀ ਉਤਾਰ ਲਓ, ਤੁਹਾਡੀ ਮਰਜ਼ੀ ਹੋਊਗੀ, ਠੀਕ ਹੈ ਜੀ। ਆ ਲਓ ਜੀ, ਆਪਾਂ ਕੇਰਾਂ ਇੱਕ ਪੱਲਾ ਉਤਾਰ ਦਿੱਤਾ, ਤੁਹਾਡੇ ਸਾਹਮਣੇ ਆ, ਠੀਕ ਹੈ। ਹੁਣ ਆਪਣੇ ਆ ਜਾਓ ਵਾਡੀ ਤੇ। ਆ ਦੇਖੋ, ਮੈਂ ਤੁਹਾਨੂੰ ਨਾਲ ਤਾਂ ਪੱਲਾ ਉਤਾਰ ਕੇ ਦਿਖਾਇਆ ਵੀ ਤੁਹਾਨੂੰ ਵਾਡੀ ਦੀ ਕਟਾਈ ਸੇਮ ਸਮਝ ਆ ਜਾਊਗੀ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦੀ ਉਲਟ ਸਾਈਡ ਕਰ ਲੈਣੀ ਹੈ ਵੀਰੇ। ਕਿਉਂ ਕਰ ਲੈਣੀ ਹੈ? ਕਿਉਂਕਿ ਆਪਾਂ ਮਾਰਕਿੰਗ ਕਰਨੀ, ਉਹ ਸਿੱਧੇ ਪਾਸੇ ਆਊਗੀ, ਠੀਕ ਹੈ ਜੀ, ਇਸ ਤਰ੍ਹਾਂ। ਹਲੋ ਜੀ, ਜਿਵੇਂ ਆਪਾਂ ਕਮੀਜ਼ ਦੇ ਪੱਲੇ ਨਹੀਂ ਅਲੱਗ-ਅਲੱਗ ਵਿਛਾਉਂਦੇ ਹੁੰਦੇ, ਉਸੇ ਤਰ੍ਹਾਂ ਵਿਛਾ ਲੈਣੇ ਆ ਇਹ ਵਾਲੇ ਪੱਲੇ ਵੀ। ਆ ਲਓ ਜੀ, ਦੇਖੋ, ਠੀਕ ਹੈ। ਇਸੇ ਤਰ੍ਹਾਂ ਉਲਟ ਸਾਈਡ ਕਰਕੇ ਆਪਾਂ ਅਲੱਗ-ਅਲੱਗ ਕਰਕੇ ਵਿਛਾ ਲੈਣੇ ਆ ਇਹ ਵਾਲੇ ਪੱਲੇ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਆ, ਕਿਤੋਂ ਵੀ ਨਾ ਸਮਝ ਆਵੇ, ਕਦੋਂ ਮਰਜ਼ੀ ਕਮੈਂਟ ਕਰ ਦਿਓ, ਠੀਕ ਹੈ ਜੀ। ਹੁਣ ਇੱਕ ਪੱਲਾ ਵਿਛਾ ਦਿੱਤਾ ਵੀਰੇ ਮੈਂ ਤੁਹਾਡੇ ਸਾਹਮਣੇ ਤੇ ਦੂਸਰਾ ਪੱਲਾ ਵੀ ਮੈਂ ਵਿਛਾ ਕੇ ਦਿਖਾਉਣੀ ਆ ਤੁਹਾਨੂੰ, ਠੀਕ ਹੈ, ਇਸੇ ਤਰ੍ਹਾਂ। ਤੇ ਫਿਰ ਇਹਨਾਂ ਦਾ ਤੀਰੇ ਦਾ ਮਾਰਜਨ ਰੱਖਣਾ ਤੁਸੀਂ। ਤੀਰਾ ਇਹਨਾਂ ਦਾ ਹੈਗਾ 12 ਇੰਚ ਤੇ ਛਾਤੀ ਫੁੱਲ ਨਾਪ 34, ਹਾਫ ਨਾਪ 17, ਕਮਰ ਫੁੱਲ ਨਾਪ 28 ਤੇ ਹਾਫ ਨਾਪ 14 ਹੋਊਗਾ ਜੀ। ਆ ਲਓ ਜੀ, ਇਹ ਆਪਾਂ ਵਿਛਾ ਲਏ ਪੱਲੇ। ਕੋਈ ਥੋੜਾ ਫਰਕ ਹੀ ਹੁੰਦਾ ਕਮੀਜ਼ ਦੀ ਕਟਾਈ ਨਾਲੋਂ, ਕੋਈ ਖਾਸ ਫਰਕ ਨਹੀਂ ਹੁੰਦਾ। ਹੁਣ ਦੇਖੋ, ਇਹਦੇ ਤੀਰੇ ਦੀ ਮਾਰਕਿੰਗ ਕਰੋਗੇ ਜੀ ਇਸ ਤਰ੍ਹਾਂ 6 ਇੰਚ ਤੇ 12 ਇੰਚ ਇਹਨਾਂ ਦਾ ਭੈਣ ਦੇ ਤੀਰਾ ਤਿਆਰ ਆ, ਠੀਕ ਹੈ। ਜਿਹੜੀ ਮੋਢੇ ਦੀ ਲੈਂਥ ਲਾਉਂਗੇ, ਇੱਥੋਂ ਇਹਨਾਂ ਦੀ ਲੈਂਥ ਲਾਉਂਗੇ 6.5, ਕਿਉਂਕਿ ਨਾਪ ਬਹੁਤ ਘੱਟ ਆ ਜੀ, ਫਿਰ ਨਹੀਂ ਬਾਹਲਾ ਵੱਡਾ ਮੋਢਾ ਹੋ ਜਾਂਦਾ। 6.5, 6.5 ਤੋਂ ਬਾਅਦ ਕੇਰਾਂ ਡਾਰਕਿੰਗ ਜੀ ਕਰ ਲਈ। ਹੁਣ ਇੱਥੋਂ 6 ਪਾਇਆ, ਇੱਥੋਂ 5.5 ਪਾਉਂਗੇ ਜੀ ਇਸ ਤਰ੍ਹਾਂ, ਠੀਕ ਹੈ। 5.5 ਵਾਲੀ ਮਾਰਕਿੰਗ 6 ਵਾਲੀ ਮਾਰਕਿੰਗ ਦੇ ਨਾਲ ਇਸ ਤਰ੍ਹਾਂ ਮਿਲਾਉਂਗੇ। ਓਕੇ ਹੋ ਗਿਆ ਜੀ। ਮਾਰਕਿੰਗ ਮਿਲਾਉਣ ਤੋਂ ਬਾਅਦ ਬਾਕਸ ਬਣਾ ਲੈਣਾ ਇਸ ਤਰ੍ਹਾਂ ਜੀ। ਹੁਣ ਜਿਹੜਾ ਫਰੰਟ ਦਾ ਇਹਨਾਂ ਦਾ ਸਾਹਮਣਾ ਆਉਂਦਾ, ਉਹ 12 ਕੁ ਇੰਚ ਆ ਜੀ। ਇੱਥੋਂ ਇੰਚ ਕੁ ਦੀ ਕਾਟ ਪਾ ਦਿਓ ਆਹ ਨੋਕ ਤੋਂ ਰੱਖ ਕੇ ਇਸ ਤਰ੍ਹਾਂ। ਆਹ ਵੀਰੇ ਫਰੰਟ ਦੀ ਕਾਟ ਹੋ ਗਈ, ਠੀਕ ਹੈ। ਮੈਂ ਤੁਹਾਨੂੰ ਫਿਰ ਸਾਹਮਣੇ ਦਾ ਵੀ ਦੱਸਦੀ, ਇਹਨੂੰ ਡਾਰਕ ਕਰ ਦਈਏ। ਫਰੰਟ ਦੀ ਹੋ ਗਈ, ਬੈਕ ਦੀ ਇੱਥੋਂ ਪਾ ਦੇਣੀ ਹੈ 2.25, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ। ਆਹ ਬੈਕ ਦੀ, ਆਹ ਦੇਖੋ ਹੁਣ ਜਿਹੜੀ ਕਾਟ ਸਾਹਮਣਾ ਹੈਗਾ 13 ਇੰਚ ਬਣ ਰਿਹਾ, ਅੱਧੀ ਅੱਧੀ ਇੰਚੀ ਦੋਨੇ ਪਾਸੇ ਸੀਨ ਚ ਆਜੂ, 12 ਇੰਚ ਤਿਆਰ ਰਹਿ ਜੂ, 6.5 ਤਿਆਰ ਰਿਹਾ, ਠੀਕ ਹੈ ਜੀ। ਆਹ ਦੇਖੋ ਧਿਆਨ ਨਾਲ, 6.5 ਤੇ ਆਪਣੀ ਆਹ ਵਾਲੀ ਮਾਰਕਿੰਗ ਆ ਰਹੀ ਆ, ਠੀਕ ਹੈ ਜੀ। ਹੁਣ ਇਹਨਾਂ ਦੇ ਗਲੇ ਦੀ ਚੌੜਾਈ ਵੀਰੇ ਹੈਗੀ ਆ 5 ਇੰਚ, 2.25 ਦੀ ਮਾਰਕਿੰਗ ਕਰਿਓ, ਕਿਉਂਕਿ ਅੱਧੀ ਇੰਚ ਸੀਨ ਦੇ ਨਾਲ ਗਲੇ ਦੀ ਸੈਟਿੰਗ ਹੋ ਜਾਂਦੀ ਹੁੰਦੀ ਹੈ। ਇੱਥੋਂ ਡਾਊਨ ਇਸ ਤਰ੍ਹਾਂ ਹੀ ਪਾਉਣਾ ਜਿਵੇਂ ਆਪਾਂ ਕਮੀਜ਼ ਦੇ ਕੰਧੇ 'ਚ ਪਾਉਂਦੇ ਹੁੰਦੇ। ਇਹ ਪਾ ਦਿੱਤਾ। ਹੁਣ ਤੁਸੀਂ ਆ ਜਾਓ ਜੀ, ਇਹਨਾਂ ਦੇ ਛਾਤੀ ਦਾ ਨਾਪ ਹੈਗਾ 34, ਹਾਫ ਨਾਪ 17, 17 ਦਾ ਅੱਧ 8.5, 8.5 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ, ਠੀਕ ਹੈ ਜੀ, 9 ਇੰਚ ਤੇ, ਠੀਕ ਹੈ ਜੀ। ਹੁਣ ਜਿਹੜੀ ਕਮਰ ਦੀ ਮਾਰਕਿੰਗ ਇੱਥੇ ਕੀਤੀ ਜਾਊਗੀ, ਕਮਰ ਮਾਰਕਿੰਗ ਹੈਗੀ ਆ ਫੁੱਲ ਨਾਪ 28, ਹਾਫ ਨਾਪ 14, 14 ਦਾ ਅੱਧ 7, 7 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ 7.5, ਠੀਕ ਹੈ ਜੀ। ਇੱਥੇ ਆ ਗਈ। ਹੁਣ ਇਹ ਮਾਰਕਿੰਗ ਇਸ ਤਰ੍ਹਾਂ ਡਾਰਕ ਕਰ ਦਿਓ। ਤੇ ਇੱਥੋਂ ਆਪਾਂ ਫਰਾਕ ਦੇ ਨਾਲ ਨਾ ਜਦੋਂ ਫਰਾਕ ਜੁਆਇੰਟ ਕਰਾਂਗੇ, ਮੈਂ ਅੱਗੇ ਤੁਹਾਨੂੰ ਵੀਡੀਓ ਸ਼ਾਇਦ ਦੇਵਾਂ, ਠੀਕ ਹੈ ਜੀ, ਨਹੀਂ ਤਾਂ ਮੈਂ ਸਮਝਾ ਦਿੰਦੀ ਹਾਂ, ਕੱਚਾ ਸਮਝਾ ਦਿੰਦੀ ਹਾਂ, ਅੱਗੇ ਤੁਹਾਨੂੰ ਸਿਲਾਈ ਲਾ ਕੇ ਵੀ ਦਿਖਾ ਦਾਂਗੀ। ਇੱਥੋਂ ਆਪਾਂ ਮਾਰਕਿੰਗ ਇੱਥੇ ਕਰ ਲੈਣੀ ਹੁੰਦੀ ਆ, ਕਮਰ ਦੀ ਮਾਰਕਿੰਗ ਕਰ ਲਈ ਨਾ, ਕਮਰ ਦੀ ਮਾਰਕਿੰਗ ਤੋਂ ਇਸ ਤਰ੍ਹਾਂ ਸ਼ੇਪ ਦੇਵਾਂਗੇ ਫਰਾਕ ਨੂੰ ਇਸ ਤਰ੍ਹਾਂ, ਠੀਕ ਹੈ ਜੀ। ਆਹ ਕੱਪੜਾ ਐਕਸਟਰਾ ਕੱਟਿਆ ਜਾਊਗਾ ਤੇ ਆਹ ਇਹਨਾਂ ਦਾ ਘੇਰ ਬਣ ਕੇ ਤਿਆਰ ਹੋ ਜਾਊਗਾ, ਠੀਕ ਹੈ, ਸਮਝ ਆ ਗਈ। ਹੁਣ ਤੁਸੀਂ ਆ ਜਾਓ ਵੀਰੇ ਪਲੇਟਾਂ ਤੇ। ਪਲੇਟ ਪੈਂਦੇ ਹੈਗੇ ਆ 11.5 ਇੰਚ ਤੇ, ਇੱਥੇ 11.5 ਇੰਚ ਤੇ ਮਾਰਕਿੰਗ ਕਰ ਲਓਗੇ, 10.5 ਇੰਚ ਤੇ ਪਲੇਟ ਤਿਆਰ ਹੁੰਦੇ ਆ। ਓਕੇ ਜੀ, ਦੋ ਪਲੇਟ ਪੈਣਗੇ ਇਸੇ ਤਰ੍ਹਾਂ। ਚੌੜਾਈ ਲੋਟ ਵੀ 3 ਇੰਚ ਦੀ ਮਾਰਕਿੰਗ ਕਰੋਗੇ ਇੱਥੇ, ਡਨ ਹੋ ਗਿਆ। 3 ਇੰਚ ਦੀ ਮਾਰਕਿੰਗ ਨੂੰ ਇਸ ਤਰ੍ਹਾਂ ਮਿਲਾ ਦੋਗੇ, ਇੱਥੋਂ ਵੀ 3 ਇੰਚ ਦੀ ਸਪੇਸ ਰੱਖੋਗੇ ਨੀਚੋਂ, ਇੱਥੇ ਕੱਟ ਲਗਾ ਲਿਓ, ਤੁਹਾਨੂੰ ਮੈਂ ਦੱਸਦੀ ਹਾਂ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਤੁਸੀਂ ਆ ਜਾਓ ਇੱਥੇ, ਜਿਹੜੇ ਟੇਢੇ ਪਲੇਟ ਪੈਣੇ ਆ, ਉਹ ਪੈਣਾ ਇੱਥੇ 2.25 ਤੇ ਇੱਧਰਲਾ ਵੀ ਪੈਣਾ 2.25। ਟੇਢੇ ਪਲੇਟ ਵੀ ਪਾਉਂਦੀ ਹੁੰਦੀ ਆ ਮੈਂ ਤਾਂ ਫਰਾਕ ਦੇ ਵਿੱਚ ਵੀ, ਠੀਕ ਹੈ। ਆ ਲਓ ਜੀ, ਇਹਨਾਂ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਆਹ ਲਓ ਜੀ, ਇਹਨਾਂ ਦੇ ਪਲੇਟ ਵੀ ਤਿਆਰ ਹੋ ਗਈ। ਆਹ ਤੁਸੀਂ ਐਕਸਟਰਾ ਕੱਪੜਾ ਜੀ, ਇਹ ਨਾਲ ਹੀ ਕਟਾਈ ਕਰ ਦਿਓ ਇੰਨਾ, ਠੀਕ ਹੈ ਜੀ। ਹੁਣ ਤੁਸੀਂ ਦੇਖੋ, ਮਾਰਕਿੰਗ ਹੋ ਕੇ ਆਪਣੀ ਡਨ ਹੋ ਗਈ, ਆਪਣੇ ਪੱਲੇ ਹੋ ਗਏ, ਆਪਣੀ ਵਾਢੀ ਹੋ ਗਈ, ਠੀਕ ਹੈ ਵੀਰੇ। ਸਭ ਤੋਂ ਪਹਿਲਾਂ ਕੈਂਚੀ ਚੱਕ ਲਓਗੇ, ਇੱਥੇ ਮੇਨ ਸੈਂਟਰ ਦਾ ਕੱਟ ਲਗਾਉਂਗੇ ਦੋਨੇ ਪਾਸੇ। ਇਹ ਮੈਂ ਤੁਹਾਨੂੰ ਜਦੋਂ ਸਿਲਾਈ ਕੀਤਾ ਨਾ ਫੇਰ ਵੀ ਦੱਸੂਗੀ, ਆਪਣੇ ਚੈਨਲ ਤੇ ਆ ਕੇ ਵੀਡੀਓ ਚੈੱਕ ਕਰ ਲਿਓ। ਫੇਰ ਇਹ ਲੱਗ ਗਏ। ਹੁਣ ਤੁਸੀਂ ਆਹ ਵਾਲਾ ਕੱਟ ਵੀ ਲਗਾਉਂਗੇ ਜਿਹੜੇ ਪਲੇਟਾਂ ਦਾ, ਚਾਰੇ ਪੱਲਿਆਂ ਤੇ ਇਕੱਠਾ ਕੱਟ ਲਗਾਉਣਾ, ਠੀਕ ਹੈ। ਇਹ ਜਦੋਂ ਤੁਸੀਂ ਸੀਨ ਭਰੋਗੇ ਉਸ ਸਮੇਂ ਤੁਹਾਨੂੰ ਕੰਮ ਆਊਗਾ। ਇਸ ਤਰ੍ਹਾਂ ਕੱਟ ਲਗਾਇਆ ਹੋਇਆ। ਹੁਣ ਤੁਸੀਂ ਆ ਜਾਓ ਇਹਨਾਂ ਦੀ ਕਟਾਈ ਤੇ ਜੀ। ਕਟਾਈ ਤੁਸੀਂ ਇੱਥੋਂ ਸ਼ੁਰੂ ਕਰ ਦੇਣੀ ਹੈ ਜੀ। ਠੀਕ ਹੈ ਜੀ, ਇਹ ਹੋ ਗਿਆ। ਤੇ ਹੁਣ ਇੱਥੋਂ ਕਟਾਈ ਕਰਾਂਗੇ ਮੋਢੇ ਦੀ। ਚਾਰੇ ਪੱਲੇ ਆ, ਚਾਰੇ ਪੱਲਿਆਂ ਦੇ ਪਹਿਲਾਂ ਬੈਕ ਦੇ ਪੱਲਿਆਂ ਦੀ ਮੋਢੇ ਦੀ ਕਟਾਈ ਕੀਤੀ ਜਾਊ, ਬੈਕ ਤੇ ਫਰੰਟ ਦੀ ਇਕੱਠੀ ਕੀਤੀ ਜਾਊ, ਫਿਰ ਫਰੰਟ ਇਕੱਲੇ ਦੀ ਕੀਤੀ ਜਾਊ, ਠੀਕ ਹੈ ਜੀ। ਆਹ ਲਓ ਜੀ, ਓਕੇ ਹੋ ਗਿਆ ਜੀ। ਹੁਣ ਤੁਸੀਂ ਵੀਰੇ ਉੱਪਰੋਂ ਪੱਲਾ ਉਠਾਉਣਾ, ਉਸੇ ਤਰ੍ਹਾਂ ਮੈਂ ਕਮੀਜ਼ ਦੀ ਤਰ੍ਹਾਂ ਅਲੱਗ-ਅਲੱਗ ਪੱਲੇ ਵਿਛਾਏ ਹੋਏ ਆ। ਇੱਕ ਪੱਲਾ ਉਠਾਉਂਗੇ, ਫਰੰਟ ਦੀ ਕਾਟ ਪਾਉਂਗੇ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਆਹ ਲਓ ਜੀ, ਦੇਖੋ ਜੀ, ਆਹ ਦੇਖੋ, ਆਹ ਫਰੰਟ ਪੱਲਾ ਹੋ ਗਿਆ, ਬੈਕ ਪੱਲਾ ਹੋ ਗਿਆ, ਆਹ ਇਹਨਾਂ ਦੀ ਵਾਢੀ ਦੇ ਦੋਨੇ ਪੱਲੇ ਹੋ ਗਏ, ਵਨ ਅਗਲਾ ਪੱਲਾ ਪਿਛਲਾ ਪੱਲਾ, ਠੀਕ ਹੈ, ਕਮੀਜ਼ ਵਾਂਗੂ। ਤੇ ਆਹ ਵਾਢੀ ਹੋ ਗਈ, ਆਹ ਇਹਨਾਂ ਦੇ ਪਿੱਛੇ ਘੇਰ ਹੋ ਗਿਆ। ਘੇਰ ਦੇ ਵਿੱਚ ਵੀ ਤੁਸੀਂ ਕੀ ਕਰਨਾ ਹੁੰਦਾ, ਇਸ ਤਰ੍ਹਾਂ ਜਦੋਂ ਘੇਰ ਕੱਟ ਲਿਆ, ਇਹਦੇ ਨਾਲ ਸੈਂਟਰ 'ਚ ਇਸ ਤਰ੍ਹਾਂ, ਇੱਥੇ ਵੀ ਸੈਂਟਰ 'ਚ ਰੱਖ ਕੇ ਇਸ ਤਰ੍ਹਾਂ ਕੱਟ ਲਗਾ ਲੈਣਾ ਹੁੰਦਾ। ਆਹ ਸੈਂਟਰ ਵਾਲੇ ਕੱਟ ਨਾਲ ਸੈਂਟਰ ਵਾਲਾ ਕੱਟ ਜੁਆਇੰਟ ਕਰਨਾ ਹੁੰਦਾ। ਫਿਰ ਦੋਨੇ ਪਾਸੇ ਇੰਨੀ ਸਪੇਸ ਦੇ ਵਿੱਚ ਵਿੱਚ ਹੀ ਵਲ ਪਾਉਣੇ ਹੁੰਦੇ ਤੁਸੀਂ 3 ਇੰਚ ਦੀ। ਅੱਗੇ ਵੀ ਮੈਂ ਤੁਹਾਨੂੰ ਸਮਝਾਉਂਗੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਵੀਰੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।